ਸਰ ਪਿਛਲੇ ਕਾਫੀ ਸਮੇਂ ਤੋਂ ਫੋਕਲ ਪੁਆਇੰਟ ਇੰਡਸਟਰੀ ਦੀ ਇੱਕ ਡਿਮਾਂਡ ਸੀਗੀ ਕਿ ਇੱਥੇ ਜਿਹੜੀ ਗਾਰਬੇਜ ਦੀ ਲਿਫਟਿੰਗ ਹੈ ਉਹਨੂੰ ਪ੍ਰੋਪਰ ਹੋਰ ਵਧੀਆ ਤਰੀਕੇ ਨਾਲ ਕੀਤਾ ਜਾਵੇ ਪਿਛਲੇ ਦਿਨੀ ਮੈਡਮ ਜੀਵਨ ਕੋ ਜੋਤ ਕੌਰ ਜੀ ਐਮਐਲਏ ਸਾਹਿਬ ਦਾ ਤੇ ਕਮਿਸ਼ਨਰ ਸਾਹਿਬ ਦੀ ਇੱਕ ਮੀਟਿੰਗ ਹੋਈ ਸੀ ਜਿਦੇ ਵਿੱਚ ਇਹ ਆਦੇਸ਼ ਦਿੱਤੇ ਗਏ ਸਨ ਕਿ ਇੱਥੇ ਫੋਕਲ ਪੁਆਇੰਟ ਤੇ ਜਿਹੜਾ ਲਿਫਟਿੰਗ ਦੀ ਮਸ਼ੀਨਰੀ ਜਿਹੜੀ ਆ ਉਹ ਵਧਾਈ ਜਾਵੇ ਪਰਮਾਨੈਂਟ ਇਹਨਾਂ ਨੂੰ ਅਲਾਟ ਕੀਤੀ ਜਾਵੇ ਤੇ ਸਫਾਈ ਸੇਵਕ ਜਿਹੜੇ ਇਹਨਾਂ ਨੂੰ ਪਰਮਾਨੈਂਟ ਅਲਾਟ ਕੀਤੇ ਜਾਣ ਅੱਜ ਮੈਡਮ ਜੀਵਨ ਜੋਤ ਕੌਰ ਜੀ ਐਮਐਲਏ ਸਾਹਿਬ ਦੇ ਅਤੇ ਸਾਡੇ ਕਮਿਸ਼ਨਰ ਸਾਹਿਬ ਦੇ ਕਹਿਣ ਤੇ ਇੱਥੇ ਤੁਸੀਂ ਦੇਖਿਆ ਹੋਣਾ ਕਿ ਪਰਮਾਨੈਂਟ ਟਰੋਲੀਆ ਡਿਪਿਊਟ ਕਰਤੀਆਂ ਗਈਆਂ ਹਨ ਪਰਮਾਨੈਂਟ ਸਪਾਈਸਵਿਕ ਡਿਪਿਊਟ ਕਰਤੇ ਗਏ ਆ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਅੱਗੋਂ ਮਲੇ ਦੇ ਜਵਾਬ ਦਾ ਕਰਨ ਦੀ ਵੀ ਜ਼ਰੂਰਤ ਪਵੇਗੀ ਆਪਾਂ ਕਮਿਸ਼ਨਰ ਸਾਹਿਬ ਦੇ ਹੁਕਮਾਂ ਤੇ ਮੈਡਮ ਜੀਵਨਜੋਤ ਕੌਰ ਜੀ ਦੇ ਹੁਕਮਾਂ ਤੇ ਅੱਜ ਜਵਾਬ ਦਾ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਜੈ ਸ਼੍ਰੀ ਰਾਮ ਜੈ ਹਿੰਦ ਮੈਂ ਸ਼ੁਕਰਗੁਜ਼ਾਰ ਹਾਂ ਮੈਡਮ ਐਮ ਐਲ ਏ ਜੀਵਨਜੋਤ ਕੌਰ ਜੀ ਦਾ ਔਰ ਸਾਡੇ ਕਮਿਸ਼ਨਰ ਹਰਪ੍ਰੀਤ ਜੀ ਦਾ ਡਾਕਟਰ ਸਾਹਿਬ ਕਿਰਨ ਜੀ ਔਰ ਸਾਰੀ ਟੀਮ ਦਾ ਔਰ ਇਹ ਜਿਹੜੀ ਵਿਕਾਸ ਦੀ ਝੜੀ ਮੈਡਮ ਜੀ ਨੇ ਤੇ ਸੀਐਮ ਸਾਹਿਬ ਦੇ ਨਿਰਦੇਸ਼ਾਂ ਦੇ ਲਿਆਂਦੀ ਹੈ ਇਹ ਬਹੁਤ ਹੀ ਕਾਬਲੇ ਤਰਸਕਰੀਫ ਹੈ ਝੜੀ ਕਿ ਮੈਂ ਤੇ ਬਰਸਾਦ ਹੀ ਕਹਾਂਗਾ ਉਹ ਸਾਡੀ ਬੜੀ ਪੁਰਾਣੀ ਮੰਗ ਸੀ ਕਿ ਸਾਨੂੰ ਟਰਾਲੀਆਂ ਐਕਸਟਰਾ ਦਿੱਤੀਆਂ ਜਾਣ ਉਹ ਸਫਾਈ ਸੇਵਕ ਦਿੱਤੇ ਜਾਣ ਇੱਕ ਬਹੁਤ ਪੁਰਾਣੀ ਮੰਗ ਸੀ ਕਿ ਸਾਡਾ ਜਿਹੜਾ ਖਰਚਾ ਫੈਕਟਰੀਆਂ ਤੋਂ 500 ਰੁਪਏ ਲਿੱਤਾ ਜਾ ਰਿਹਾ ਹੈ ਘਰਵੇ ਕਲੈਕਸ਼ਨ ਦਾ ਉਹਨੂੰ 250 ਕੀਤਾ ਜਾਵੇ ਜਿਹੜੀ ਕਿ ਬੜੀ ਵੱਡੀ ਮੰਗ ਸੀ ਔਰ ਜਿਹੜਾ ਮੈਡਮ ਨੇ ਨਿਰਦੇਸ਼ ਦੇ ਕੇ ਉਸੇ ਵੇਲੇ ਕਮਿਸ਼ਨਰ ਸਾਹਿਬ ਨੂੰ ਕਹਿ ਕੇ ਤੇ ਸਾਡਾ ਕਰਵਾਇਆ ਔਰ ਅਸੀਂ ਮੈਡਮ ਜੀ ਦਾ ਜਿਲੋਂ ਸ਼ੁਕਰਗੁਜ਼ਾਰ ਸੜਕਾਂ ਵੀ ਤੁਸੀਂ ਦੇਖਿਆ ਹੋਏਗਾ ਕੰਕਰੀਟ ਦੀਆਂ ਵਰ ਰਹੀਆਂ ਪ੍ਰੀਮਿਕਸ ਦੀਆਂ ਸੜਕਾਂ ਵੀ ਵਰ ਰਹੀਆਂ ਆ ਜਿਹੜੇ ਪਾਰਕਸ ਬਣੇ ਆ ਸ਼ਾਇਦ ਇਹੋ ਜਿਹੇ ਪਾਰਕ ਕਿਸੇ ਕਲੋਨੀ ਚ ਵੀ ਨਹੀਂ ਹੋਣਗੇ ਜਿਹੜੀਆਂ ਲਾਈਟਾਂ ਲੱਗੀਆਂ 48 ਲੱਖ ਦੇ ਨਾਲ ਜਿਹੜੇ ਪਾਰਕਸ ਬਣੇ ਆ ਸਟੀਲ ਲਾਈਟਸ ਲੱਗੀਆਂ ਮੈਂ ਇਹ ਤੇ ਸਮਝਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਫੋਕਲ ਪੈਨ ਨੂੰ ਦੇਖਣ ਆਇਆ ਕਰਨਗੇ ਇੱਕ ਇਤਨੀ ਛੋਟ ਬਣੇਗਾ ਔਰ ਇੱਕ ਵਾਰੀ ਫੇਰ ਤੋਂ ਮੈਂ ਪੰਜਾਬ ਸਰਕਾਰ ਦਾ ਭਗਵੰਤ ਸਿੰਘ ਜੀ ਦਾ ਮੈਡਮ ਜੀਵਨਜੋਤ ਕੋਟ ਜੀ ਦਾ ਸਾਡੇ ਕਮਿਸ਼ਨਰ ਹਫੀਜ਼ ਜੀ ਦਾ ਔਰ ਡਾਕਟਰ ਕਿਰਨ ਜੀ ਦਾ ਸ਼ੁਕਰੀਆ ਕਰਨਾ ਜੈ ਸ਼੍ਰੀ ਰਾਮ ਜੈ